ਪਰਮਾਤਮਾ ਦੀ ਸ਼ਰਨ ਵਿੱਚ ਸਾਰੇ ਦੁੱਖ ਲਹਿ ਜਾਂਦੇ ਨੇ। ਪ੍ਰਭੂ ਪਰਮਾਤਮਾ ਦੀ ਸ਼ਰਨ ਵਿੱਚ ਆਉਣਾ, ਗੁਰੂ ਦੀ ਸ਼ਰਨ ਵਿੱਚ ਆਉਣਾ, ਕਿਉਂਕਿ ਗੁਰ ਪਰਮੇਸ਼ਰ ਏਕੋ ਜਾਨ। ਜੋ ਗੁਰੂ ਦੀ ਸ਼ਰਨ ਵਿੱਚ ਆ ਗਿਆ, ਪ੍ਰਭੂ ਪਰਮਾਤਮਾ ਦੀ ਸ਼ਰਨ ਵਿੱਚ ਆ ਗਿਆ। ਗੁਰੂ ਮਹਾਰਾਜ ਸਮਝਾਉਂਦੇ ਨੇ, ਕਿਉਂਕਿ ਗਿਆਨ ਦਾ ਖਜ਼ਾਨਾ, ਗਿਆਨ ਦੀ ਦਾਤ ਬਖਸ਼ ਰਹੇ ਨੇ ਆਪਾਂ ਨੂੰ ਗੁਰੂ ਮਹਾਰਾਜ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਵੀ ਦੁੱਖ ਦੂਰ ਹੋ ਜਾਣਗੇ ਤੇ ਸੁੱਖ ਪ੍ਰਾਪਤ ਹੋਏਗਾ। ਪਹਿਲੀ ਪੰਕਤੀ। ਤੇ ਅਗਲੀ ਪੰਕਤੀ 'ਚ ਮਹਾਰਾਜ ਦੱਸਦੇ ਨੇ, ਦਿਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਉਹਦੀ ਦਇਆ ਕਦੋਂ ਹੋਏਗੀ? ਪਾਰ ਬ੍ਰਹਮ ਸੁਆਮੀ ਦੀ ਦਇਆ ਕਦੋਂ ਹੋਣੀ ਆ? ਜਦੋਂ ਪੂਰਾ ਸਤਿਗੁਰੂ ਧਿਆਇਆ, ਪੂਰੇ ਸਤਿਗੁਰੂ ਦੇ ਨਾਲ ਜੁੜੇ। ਪੂਰਾ ਸਤਿਗੁਰੂ ਕੌਣ ਹੈ? ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਜਦੋਂ ਪੂਰੇ ਸਤਿਗੁਰੂ ਨੂੰ ਆਪਾਂ ਧਿਆਨ ਵਿੱਚ ਰੱਖਾਂਗੇ ਤਾਂ ਉਹ ਪਾਰ ਬ੍ਰਹਮ ਸੱਚੇ ਪਾਤਸ਼ਾਹ ਸਾਡੇ ਤੇ ਦਇਆਵਾਨ ਹੋਏਗਾ। ਅਗਲੇ ਬੰਦ 'ਚ ਦੱਸਦੇ ਨੇ, ਪ੍ਰਭ ਜੀ ਤੂੰ ਮੇਰੋ ਸਾਹਿਬ ਦਾਤਾ। ਹੇ ਪ੍ਰਭੂ ਪਰਮਾਤਮਾ ਜੀ, ਤੂੰ ਸਾਰੀਆਂ ਦਾਤਾਂ ਦੇਣ ਵਾਲਾ ਸਾਹਿਬ ਇੱਕੋ ਹੀ ਹੈ। ਹੋਰ ਕਿਸੇ ਪਾਸੇ ਖਿਆਲ ਨਾ ਜਾਵੇ ਵੀ ਕੋਈ ਦਾਤਾਂ ਦੇਣ ਵਾਲਾ ਹੋਰ ਵੀ ਹੈਗਾ। ਕਿਉਂ ਮੈਂ ਤਾਂ ਸਪਸ਼ਟ ਵੀ ਕਹਿ ਦਿੰਦਾ ਹੁੰਦਾ ਵੀ ਕੋਈ ਕਹਿੰਦਾ ਜੀ ਸ਼ੇਖ ਫਤਿਹ ਤੋਂ ਝੋਟੀਆਂ ਮਿਲਦੀਆਂ, ਖੀਰਾਂ ਸਾਡੇ ਕਮਲੇ ਸਿੱਖ ਖੀਰਾਂ ਚੱਕੀ ਜਾਂਦੇ ਨੇ ਉਧਰ ਨੂੰ, ਅਖਵਾਉਂਦੇ ਸਿੱਖ ਨੇ, ਕਹਿੰਦੇ ਝੋਟੀਆਂ ਉੱਥੋਂ ਮਿਲਦੀਆਂ। ਕੋਈ ਕਹਿੰਦਾ ਕਬਰਾਂ ਵਾਲਾ ਲਾਲਾਂ ਵਾਲਾ, ਕੋਈ ਕਹਿੰਦਾ ਲਾਲ ਦੇ ਦਿੰਦਾ। ਨਾ ਭਾਈ, ਸਭ ਕੁਛ ਪ੍ਰਭੂ ਪਰਮਾਤਮਾ ਦੀਆਂ ਦਾਤਾਂ ਹੀ ਆ। ਗੁਰਬਾਣੀ ਦਾ ਗਿਆਨ ਪੱਲੇ ਬੰਨ੍ਹ ਲਈਏ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੂੰ ਰੰਗ ਰਾਤਾ। ਇਸ ਬੰਦ ਦੇ ਵਿੱਚ ਮਤਲਬ ਇਹ ਦਾਤ ਮੰਗੀ ਆ, ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਵੀ ਮੇਰੇ ਤੇ ਕਿਰਪਾ ਕਰੋ ਮਹਾਰਾਜ ਸੱਚੇ ਸਤਿਗੁਰੂ, ਮੈਂ ਤੇਰੇ ਦਿਨ ਰਾਤ ਗੁਣ ਗਾਵਾਂ। ਰਹਾਉ ਵਾਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸਤਿਗੁਰ ਨਾਮ ਨਿਧਾਨ ਦ੍ਰਿੜਾਇਆ। ਵੀ ਸਤਿਗੁਰੂ ਨੇ ਪ੍ਰਭੂ ਪਰਮਾਤਮਾ ਦਾ ਨਾਮ ਮੈਨੂੰ ਪੱਕਾ ਕਰਾਤਾ। ਚਿੰਤਾ ਸਗਲ ਬਿਨਾਸੀ, ਸਾਰੀ ਚਿੰਤਾ ਦਾ ਮਾ ਚਿੰਤਾਵਾਂ ਦਾ ਨਾਸ ਹੋ ਜਾਂਦਾ ਜਦੋਂ ਗੁਰੂ ਦਾ ਗਿਆਨ ਪੱਲੇ ਆਉਂਦਾ। ਕਿਸੇ ਵੀ ਕਿਸਮ ਦੀ ਚਿੰਤਾ ਨਹੀਂ ਸਤਾਉਂਦੀ ਮਨੁੱਖ ਨੂੰ, ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲੇ ਨੂੰ। ਆਖਰੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਜਦੋਂ ਗੁਰੂ ਨੇ ਕਿਰਪਾ ਕਰਕੇ ਆਪਣਾ ਕਰ ਲਿਆ ਨਾ, ਤੇ ਫਿਰ ਮਨ ਦੇ ਵਿੱਚ ਉਹ ਅਵਿਨਾਸੀ ਪ੍ਰਭੂ ਪਰਮਾਤਮਾ ਜਿਹੜਾ ਨਾਸ ਹੋਣ ਵਾਲਾ ਨਹੀਂ ਹੈ, ਉਹ ਵਸ ਜਾਂਦਾ। ਜਦੋਂ ਪ੍ਰਭੂ ਪਰਮਾਤਮਾ ਮਨ ਵਿੱਚ ਵਸਦਾ ਹੈ, ਫਿਰ ਫਿਰ ਅਗਲੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਤਾਂ ਕੋ ਬਿਘਨ ਨਾ ਕੋਊ ਲਾਗੇ, ਜੋ ਸਤਿਗੁਰ ਆਪਣੇ ਰਾਖੇ। ਜਦੋਂ ਸੱਚਾ ਸਤਿਗੁਰੂ ਰਾਖਾ ਹੁੰਦਾ ਨਾ, ਫਿਰ ਕਿਸੇ ਵੀ ਕਿਸਮ ਦਾ ਜ਼ਿੰਦਗੀ ਵਿੱਚ ਵਿਘਨ ਨਹੀਂ ਲੱਗਦਾ।
ਚਰਨ ਕਮਲ ਬਸੇ ਰਿਦ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਫਿਰ ਪ੍ਰਭੂ ਪਰਮਾਤਮਾ ਦਾ ਚਰਨ ਕਮਲ ਕਿਹੜੇ ਨੇ? ਗੁਰੂ ਦੇ ਗਿਆਨ, ਗੁਰੂ ਦਾ ਬਚਨ, ਗੁਰੂ ਦਾ ਗਿਆਨ, ਗੁਰੂ ਦੇ ਬਚਨ ਜਦੋਂ ਹਿਰਦੇ ਵਿੱਚ ਵਸਦੇ ਨੇ। ਚਰਨ ਕਮਲ ਗੁਰੂ ਦੇ ਬਚਨਾਂ ਨੂੰ ਕਿਹਾ ਗੁਰਬਾਣੀ ਵਿੱਚ ਵੀ ਜਦੋਂ ਇਹ ਸਾਡੇ ਹਿਰਦੇ ਘਰ ਵਿੱਚ ਵਸਦੇ ਆ ਨਾ, ਚਰਨ ਕਮਲ ਬਸੇ ਰਿਦ ਅੰਤਰ, ਜਦੋਂ ਹਿਰਦੇ ਘਰ ਵਿੱਚ ਵਸਦੇ ਨੇ, ਫਿਰ ਅੰਮ੍ਰਿਤ ਹਰ ਰਸ ਚਾਖੇ, ਫਿਰ ਪ੍ਰਭੂ ਪਰਮਾਤਮਾ ਦੇ ਅੰਮ੍ਰਿਤਮਈ ਨਾਮ ਦਾ ਪਦਾਰਥ ਛਕਦਾ ਮਨੁੱਖ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ। ਕਰ ਕਿਰਪ ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਮਨ ਦੀਆਂ ਇੱਛਾਵਾਂ ਪੁਜਾ ਪੂਰੀਆਂ ਕਰਨ ਵਾਲਾ ਪ੍ਰਭੂ ਪਰਮਾਤਮਾ। ਨਾਨਕ ਦਾਸ ਤਾਂ ਕੇ ਬਲਿਹਾਰੇ, ਜਿਨ ਪੂਰਨ ਪੈਜ ਰਖਾਈ। ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ ਕਹਿੰਦੇ, ਅਸੀਂ ਉਸ ਦਾਸਾਂ ਦੇ ਬਲਿਹਾਰ ਜਾਂਦੇ ਹਾਂ, ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਤੋਂ ਬਲਿਹਾਰ ਜਾਂਦੇ ਹਾਂ, ਜਿਨ ਪੂਰਨ ਪੈਜ ਰਖਾਈ, ਜਿਹਨੇ ਸਾਡੀ ਪੂਰੀ ਪੈਜ ਰੱਖੀ ਹੈ। ਇਹ ਆ ਗੁਰੂ ਦਾ ਗਿਆਨ। ਗੁਰੂ ਦਾ ਗਿਆਨ ਲੈ ਕੇ ਆਪਣਾ ਜੀਵਨ ਬਸਰ ਕਰਾਂਗੇ ਤਾਂ ਜੀਵਨ ਸਫਲਾ ਹੋ ਸਕਦਾ। ਸਫਲ ਹੋਣ ਦਾ ਮਤਲਬ ਵੀ ਮਨੁੱਖਾ ਜਨਮ ਪ੍ਰਭੂ ਪਰਮਾਤਮਾ ਦੇ ਲੇਖੇ ਲੱਗ ਸਕਦਾ, ਲੱਗੇਗਾ, ਗਰੰਟੀ ਲਈ ਆ ਗੁਰੂ ਸਾਹਿਬ ਨੇ। ਮਨ ਸਮਝਾਵਣ ਕਾਰਨੇ ਕਛੂਕ ਪੜੀਏ ਗਿਆਨ। ਮਹਾਰਾਜ ਕਹਿੰਦੇ ਤੂੰ ਮਨ ਨੂੰ ਸਮਝਾਉਣ ਵਾਸਤੇ ਤਾਂ ਥੋੜ੍ਹਾ ਜਿਹਾ ਗਿਆਨ ਹੀ ਬਹੁਤ ਆ, ਲੈ ਲਾ। ਜਿਹੜਾ ਕਿ ਲੜੀਵਾਰ ਦਾ ਲੜੀਵਾਰ ਆਪਾਂ ਸ਼ਬਦ ਵਿਚਾਰ ਕਰਦੇ ਆ ਨਾ, ਗੁਰੂ ਸਾਹਿਬ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ ਤਿੰਨ ਸੌ ਚਾਲੀ ਤੇ ਸੁਭਾਏਮਾਨ ਆ। ਇੱਥੇ ਇਹੀ ਲਿਖਿਆ, ਮਨ ਸਮਝਾਵਣ ਕਾਰਨੇ ਕਛੂਕ ਪੜੀਏ ਗਿਆਨ। ਮਹਾਰਾਜ ਕਹਿੰਦੇ ਬਈ ਮਨ ਨੂੰ ਸਮਝਾਉਣ ਵਾਸਤੇ ਥੋੜ੍ਹੇ ਜਿਹੇ ਗਿਆਨ ਦੀ ਕੋਈ ਦਾਤ ਬਹੁਤ ਆ, ਥੋੜ੍ਹਾ ਜਿਹਾ ਗਿਆਨ ਹੀ ਲੈ ਲਾ ਗੁਰੂ ਤੋਂ, ਕਿਉਂਕਿ ਗੁਰੂ ਦੇ ਗਿਆਨ ਤੋਂ ਬਿਨਾਂ ਜੀਵਨ ਸਫਲਾ ਨਹੀਂ ਹੋਣਾ। ਪ੍ਰਭੂ ਪਰਮਾਤਮਾ ਤੱਕ ਪਹੁੰਚਣ ਵਾਸਤੇ ਜੋ ਰਸਤਾ ਗੁਰਬਾਣੀ ਦੱਸਦੀ ਆ, ਕੋਈ ਨਹੀਂ ਦੱਸ ਸਕਦਾ, ਕੋਈ ਵੀ ਨਹੀਂ ਦੱਸ ਸਕਦਾ, ਕਿਉਂਕਿ ਗੁਰਬਾਣੀ ਦਾ ਖਜ਼ਾਨਾ ਗੁਰੂ ਮਹਾਰਾਜ ਨੇ ਆਪਾਂ ਨੂੰ ਬਖਸ਼ਿਆ। ਕਿਉਂਕਿ ਗੁਰਬਾਣੀ ਦੇ ਨਾਲ ਮਨ ਜੁੜਿਆ ਰਹੇ ਤਾਂ ਮਰਨ ਜੰਮਣ ਦਾ ਗੇੜ ਮੁੱਕ ਜਾਂਦਾ, ਨਹੀਂ ਤਾਂ ਜੀਂਦੇ ਜੀ ਆ ਮਨੁੱਖੇ ਜਨਮ ਦੇ ਵਿੱਚ ਵੀ ਇਨਸਾਨ ਮਰਦਾ ਜੰਮਦਾ ਰਹਿੰਦਾ, ਸੌ ਸੌ ਵਾਰੀ ਮਰਦਾ, ਦਿਹਾੜੀ 'ਚ ਸੌ ਵਾਰੀ ਜੰਮਦਾ, ਆਪਦੀ ਬਿਰਤੀ ਮੁਤਾਬਕ, ਸੋਚ ਮੁਤਾਬਕ। ਕਿਤੇ ਕੁਛ ਸੋਚ ਸੋਚ ਕੇ ਮਰ ਜਾਂਦਾ, ਕਿਤੇ ਕੋਈ ਚੰਗਾ ਸੋਚਣ ਲੱਗ ਜਾਂਦਾ ਜਨਮ ਹੋ ਜਾਂਦਾ, ਮਾੜਾ ਸੋਚਣ ਲੱਗ ਜਾਂਦਾ ਮਰ ਜਾਂਦਾ। ਮਨੁੱਖੇ ਜਨਮ ਵਿੱਚ ਹੀ ਜੂਨੀਆਂ 'ਚ ਪਿਆ ਹੋਇਆ। ਜਿਹੜਾ ਸਰੀਰ ਛੱਡਣ ਤੋਂ ਬਾਅਦ ਜੂਨੀਆਂ ਮਿਲਣੀਆਂ, ਉਹ ਸਾਡੇ ਕਰਮਾਂ ਮੁਤਾਬਕ ਆ।
ਜੇ ਗੁਰੂ ਦੇ ਨਾਮ ਨਾਲ ਜੁੜੇ ਰਵਾਂਗੇ ਭਾਈ, ਪ੍ਰਭੂ ਪਰਮਾਤਮਾ ਦੀ ਬੰਦਗੀ ਕਰਾਂਗੇ ਗੁਰੂ ਦਾ ਗਿਆਨ ਲੈ ਕੇ, ਤਾਂ ਇਹ ਮਨੁੱਖਾ ਜਨਮ ਆ ਜਿਹੜਾ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗੀ। ਜੀਵ ਆਤਮਾ ਬਾਰ-ਬਾਰ ਜੰਮਣ ਮਰਨ ਦੇ ਗੇੜ ਵਿੱਚੋਂ ਨਿਕਲ ਜਾਏਗੀ। ਇੱਥੇ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਮਨ ਸਮਝਾਵਣ ਕਾਰਨੇ, ਮਨ ਨੂੰ ਸਮਝਾਉਣ ਲਈ ਥੋੜ੍ਹਾ ਜਿਹਾ ਹੀ ਉੱਦਮ ਕਰਨ ਦੀ ਲੋੜ ਆ। ਗੁਰੂ ਦੀ ਗੱਲ ਮੰਨ ਲਓ ਵੀ ਸਰਬੰਗ ਸਾਚਾ ਏਕ ਹੈ ਦੂਸਰ ਨਾਹੀ ਕੋਏ। ਬਸ ਇੱਕ ਗੱਲ ਹੀ ਜੇ ਮੰਨ ਲਈਏ ਤਾਂ ਸਾਡਾ ਹੋਰ ਕਿਸੇ ਪਾਸੇ ਕੋਈ ਖਿਆਲ ਨਹੀਂ ਜਾਏਗਾ, ਪ੍ਰਭੂ ਪਰਮਾਤਮਾ ਵੱਲ ਹੀ ਧਿਆਨ ਰਹੇਗਾ। ਮਹਾਰਾਜ ਨੇ, ਭਗਤ ਕਬੀਰ ਜੀ ਨੇ ਪੂਰਾ ਦੱਸਿਆ ਵਿਸਥਾਰ ਦੇ ਵਿੱਚ। ਮਹਾਰਾਜ ਕਹਿੰਦੇ ਇੱਥੋਂ ਤੱਕ ਕਬੀਰ ਜੀ ਕਹਿੰਦੇ ਹਨ, ਮੰਨਦੇ ਹਨ ਕਿ ਪ੍ਰਮਾਤਮਾ ਨਾਲ ਮਿਲਾਪ ਦੀ ਅਵਸਥਾ ਲਫ਼ਜ਼ਾਂ ਨਾਲ ਬਿਆਨ ਨਹੀਂ ਹੋ ਸਕਦੀ, ਕਿਉਂਕਿ ਬਿਆਨ ਕਰਨ ਵਾਲਾ ਮਨ ਆਪ ਹੀ ਆਪਣਾ ਆਪ ਮਿਟਾ ਚੁੱਕ ਮਿਟਾ ਲੈਂਦਾ ਹੈ। ਕਿਉਂ ਮਨ ਨਹੀਂ ਬਿਆਨ ਕਰਨਾ ਨਾ, ਜੋ ਆ ਸਰੀਰ ਦੇ ਵਿੱਚ ਮਨ ਆ ਫਿੱਟ ਹੋਇਆ ਹੋਇਆ ਪ੍ਰਭੂ ਪਰਮਾਤਮਾ ਨੇ ਕੀਤਾ, ਇਹ ਮਨ ਹੀ ਬਿਆਨ ਕਰਦਾ। ਅਤੇ ਜਦੋਂ ਮਨ ਹੀ ਪ੍ਰਭੂ ਪਰਮਾਤਮਾ ਦੇ ਵਿੱਚ ਲੀਨ ਹੋ ਗਿਆ ਅਤੇ ਜਦੋਂ ਮਨ ਹੀ ਨਾ ਰਿਹਾ ਬਿਆਨ ਕਰਨ ਵਾਲਾ, ਤੇ ਫਿਰ ਅੱਖਰਾਂ ਦੇ ਨਾਲ ਤਾਂ ਕੀ ਬਿਆਨ ਕੀਤਾ ਜਾ ਸਕਦਾ। ਇਹ ਅਵਸਥਾ ਹੁੰਦੀ ਆ ਜੀ। ਜਦੋਂ ਇਹ ਅਵਸਥਾ ਬਣਦੀ ਆ ਨਾ, ਫਿਰ ਮਹਾਰਾਜ ਕਹਿੰਦੇ ਲਫ਼ਜ਼ਾਂ ਨਾਲ ਬਿਆਨ ਨਹੀਂ ਹੋ ਸਕਦਾ, ਕਿਉਂਕਿ ਬਿਆਨ ਕਰਨ ਵਾਲਾ ਮਨ ਆਪ ਹੀ ਆਪਣਾ ਆਪ ਮਿਟਾ ਚੁੱਕਦਾ ਹੈ, ਮਿਟਾ ਲੈਂਦਾ ਹੈ। ਅਤੇ ਜੇ ਉਸ ਮਿਲਾਪ ਦੇ ਆਨੰਦ ਨੂੰ ਥੋੜ੍ਹਾ ਬਹੁਤਾ ਬਿਆਨ ਕਰਨ ਦਾ ਯਤਨ ਵੀ ਕਰੇ ਤਾਂ ਸੁਣਨ ਵਾਲੇ ਨੂੰ ਨਿਰਾ ਸੁਣਿਆ ਨਿਰਾ ਸੁਣਾਇਆ ਨਿਰਾ ਸੁਣਾਇਆ ਉਸ ਆਨੰਦ ਦੀ ਸਮਝ ਨਹੀਂ ਆ ਸਕਦੀ। ਹਾਂ, ਜੋ ਮਹਾਰਾਜ ਕਹਿੰਦੇ ਮਨ ਉਸ ਮੇਲ ਅਵਸਥਾ ਵਿੱਚ ਅੱਪੜ, ਮੇਲ ਅਵਸਥਾ ਵਿੱਚ ਜਿੱਥੇ ਮਿਲਣ ਦੀ ਅਵਸਥਾ ਬਣਦੀ ਹੈ ਪ੍ਰਭੂ ਪਰਮਾਤਮਾ ਨਾਲ, ਜੀਵ ਆਤਮਾ ਦੀ ਪ੍ਰਭੂ ਪਰਮਾਤਮਾ ਨਾਲ ਮਿਲਣ ਦੀ ਜਿੱਥੇ ਅਵਸਥਾ ਬਣਦੀ ਆ ਨਾ, ਮਹਾਰਾਜ ਕਹਿੰਦੇ ਜਦੋਂ ਉੱਥੇ ਤੱਕ ਉੱਪੜਦਾ ਹੈ ਮਨ, ਯਤਨ ਕਰਦਾ ਹੈ, ਉਸ ਦੇ ਆਪਣੇ ਅੰਦਰ ਤਬਦੀਲੀ ਆ ਜਾਂਦੀ ਹੈ, ਉਸ ਵਿੱਚੋਂ ਮੇਰ ਤੇਰ ਮਿਟ ਜਾਂਦੀ ਹੈ ਅਤੇ ਇਸ ਸੁਚੱਜੇ ਰਸਤੇ ਦੀ ਸਮਝ ਪੈਂਦੀ ਹੈ। ਗੁਰੂ ਦਾ ਗਿਆਨ ਪ੍ਰਾਪਤ ਕੀਤਿਆਂ, ਗੁਰੂ ਦੇ ਦੱਸੇ ਪੂਰਨਿਆਂ ਨੂੰ ਸਮਝਿਆ, ਗੁਰੂ ਦੇ ਦੱਸੇ ਹੋਏ ਪੂਰਨੇ ਕਿਹੜੇ ਹਨ, ਉਹ ਗੁਰੂ ਦੀ ਦੱਸੀ ਹੋਈ ਉਹ ਵਿਚਾਰ ਕੀ ਹੈ, ਉਸ ਦਾ ਜ਼ਿਕਰ ਕਬੀਰ ਜੀ ਅਗਲੀਆਂ ਪੰਕਤੀਆਂ ਵਿੱਚ ਦੱਸਦੇ ਹਨ ਪੌੜੀ ਵਿੱਚ। ਮਹਾਰਾਜ ਕਹਿੰਦੇ ਦੁਬਿਧਾ ਨਾ, ਮਹਾਰਾਜ ਕਹਿੰਦੇ ਨਾ ਦੁਬਿਧਾ ਨੂੰ ਮਿਟਾ ਕੇ ਪ੍ਰਭੂ ਚਰਨਾਂ ਵਿੱਚ ਜੁੜੇ ਰਹਿਣਾ, ਮਨ ਨੂੰ ਉੱਚੇ ਜੀਵਨ ਦੀ ਸੂਝ ਦੇਣ ਵਾਸਤੇ ਉੱਚੀ ਵਿਚਾਰ ਵਾਲੀ ਬਾਣੀ ਥੋੜ੍ਹੀ ਬਹੁਤੀ ਪੜ੍ਹਨੀ ਚਾਹੀਦੀ ਹੈ, ਪੜ੍ਹਨੀ ਸੁਣਨੀ ਚਾਹੀਦੀ ਆ ਬਾਣੀ। ਆਪਾਂ ਆਉਂਦੇ ਹਾਂ, ਮੱਥਾ ਟੇਕਿਆ, ਕੜਾਹ ਪ੍ਰਸ਼ਾਦ ਲਿਆ ਅਤੇ ਆਪਾਂ ਉੱਠ ਕੇ ਚਲੇ ਜਾਂਦੇ ਹਾਂ। ਥੋੜ੍ਹੀ ਬਾਹਲੀ ਬਾਣੀ ਪੜ੍ਹਨ ਸੁਣਨ ਦੇ ਨਾਲ ਕੁਝ ਨਾ ਕੁਝ ਜੀਵਨ ਦੇ ਵਿੱਚ ਤਬਦੀਲੀ ਆਉਂਦੀ ਹੈ। ਜਦੋਂ ਮਨ ਜਦੋਂ ਜੀਵਨ ਦੇ ਵਿੱਚ ਤਬਦੀਲੀ ਆ ਗਈ, ਸਮਝ ਲਓ ਪ੍ਰਭੂ ਪਰਮਾਤਮਾ ਵਾਲੇ ਰਸਤੇ 'ਤੇ ਚੱਲ ਪਿਆ ਜੀਵਨ, ਜੇ ਗੁਰੂ ਦੇ ਗਿਆਨ ਮੁਤਾਬਕ ਚੱਲਦਾ ਤਾਂ। ਅਤੇ ਜੇ ਆਪਾਂ ਇਹ ਸਮਝ ਲਿਆ ਵੀ ਬਾਬੇ ਤਾਂ ਐਵੇਂ ਮਾਰੀ ਜਾਂਦੇ ਆ, ਪਹਿਲਾਂ ਉਹ ਲੱਗਾ ਰਹਿੰਦਾ ਅੱਧਾ ਪੌਣਾ ਘੰਟਾ, ਫਿਰ ਇਹ ਆ ਕੇ ਲੱਗ ਜਾਂਦਾ, ਚਲੋ ਚੱਲ ਗਏ, ਕੰਮਕਾਰ ਵੀ ਕਰਨੇ ਆ, ਇਸ ਇਹ ਤਾਂ ਵਿਹਲੇ ਨੇ। ਨਹੀਂ ਭਾਈ, ਵਿਹਲੇ ਨਹੀਂ ਹੈ। ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਵਿੱਚ ਸ਼ਬਦ ਆ ਬਈ ਜਬ ਲਗ ਦੁਨੀਆ ਰਹੀਏ ਨਾਨਕ ਕੁਝ ਕਹੀਏ ਕੁਝ ਸੁਣੀਏ, ਕੁਝ ਸੁਣੀਏ ਕੁਝ ਕਹੀਏ। ਮਹਾਰਾਜ ਕਹਿੰਦੇ ਵੀ ਜਿੰਨਾ ਚਿਰ ਦੁਨੀਆ ਦੇ ਵਿੱਚ ਤੇਰਾ ਮਨੁੱਖਾ ਜੀਵਨ ਆ ਨਾ, ਓਨਾ ਚਿਰ ਗੁਰੂ ਦੀ ਗੱਲ ਕੁਛ ਕੋਈ ਕਹਿ ਤੇ ਕੋਈ ਸੁਣ, ਕਿਸੇ ਤੋਂ ਸੁਣ ਤੇ ਕਿਸੇ ਨੂੰ ਸੁਣਾ। ਗੁਰੂ ਦੇ ਗਿਆਨ ਤੋਂ ਬਿਨਾਂ ਸਾਨੂੰ ਅਕਲ ਨਹੀਂ ਆਉਣੀ, ਸਮਝ ਨਹੀਂ ਆਉਣੀ ਸਾਨੂੰ। ਜਿੰਨਾ ਚਿਰ ਸਮਝ ਨਹੀਂ ਆਉਣੀ, ਓਨਾ ਚਿਰ ਸਾਨੂੰ ਗੁਰੂਦੁਆਰੇ ਦੇ ਵਿੱਚ ਆਉਣ ਦਾ ਚੱਜ ਨਹੀਂ ਆਉਂਦਾ, ਨਾ ਬੈਠਣ ਦਾ ਚੱਜ ਆ, ਨਾ ਸੁਣਨ ਦਾ ਚੱਜ ਆ। ਮੈਂ ਵੀ ਵਿੱਚ ਹੀ ਆ। ਅਸੀਂ ਆਪ ਦੀਆਂ ਹੀ ਕਥਾ ਕਹਾਣੀਆਂ ਸ਼ੁਰੂ ਕਰੇ ਕਰੀ ਰੱਖਦੇ ਹਾਂ ਗੁਰੂ ਦੇ ਦੁਆਰੇ ਬੈਠੇ ਵੀ। ਨਹੀਂ, ਜਿੱਥੇ ਸ਼ਬਦ ਦੀ ਵਿਚਾਰ ਹੁੰਦੀ ਆ, ਉੱਥੇ ਇੱਕ ਮਨ ਹੋ ਕੇ ਬੈਠਣਾ ਹੁੰਦਾ, ਕਿਉਂਕਿ ਸਾਨੂੰ ਸਮਝ ਹੀ ਨਹੀਂ ਆਈ, ਅਸੀਂ ਇਹ ਸੰਗਤ ਕੀਤੀ ਕੋਈ ਨਹੀਂ। ਅਸੀਂ ਸੰਗਤ ਹੀ ਰੌਲੇ ਗੋਲੇ ਵਾਲੀ ਵਿੱਚ ਰਹਿੰਦੇ ਹਾਂ ਸਦਾ ਹੀ। ਜੇ ਕਿਤੇ ਗੁਰੂ ਦੀ ਸੰਗਤ ਦੇ ਵਿੱਚ ਜਾ ਕੇ ਬੈਠਦੇ ਹੋਈਏ ਨਾ, ਫੇਰ ਸਾਨੂੰ ਸਮਝ ਆਏਗੀ, ਫੇਰ ਕੁਛ ਗਿਆਨ ਆਏਗਾ ਵੀ ਗੁਰੂ ਦੀ ਗੱਲ ਕਿਵੇਂ ਬੈਠ ਕੇ ਸੁਣਨੀ ਆ ਜਾਂ ਕੀ ਕਹਿੰਦੇ ਨੇ ਗੁਰੂ ਜੀ। ਮਹਾਰਾਜ ਕਹਿੰਦੇ ਨਾ, ਓੰਕਾਰ ਆਦਿ ਮੈਂ ਜਾਣਾ, ਲਿਖ ਅਰ ਮੇਟੇ ਤਾਹੇ ਨ ਮਾਨਾ। ਮਹਾਰਾਜ ਕਹਿੰਦੇ ਜੋ ਇੱਕ ਰਸ ਸਭ ਥਾਂ ਵਿਆਪਕ ਪਰਮਾਤਮਾ ਸਭ ਨੂੰ ਬਣਾਉਣ ਵਾਲਾ ਹੈ, ਮੈਂ ਉਸ ਨੂੰ ਅਬਿਨਾਸੀ ਸਮਝਦਾ ਹਾਂ। ਅਬਿਨਾਸੀ ਦਾ ਮਤਲਬ ਨਾਸ ਹੋਣ ਵਾਲੀ ਚੀਜ਼ ਨਹੀਂ ਹੈ। ਬਾਕੀ ਜੋ ਵੀ ਕੁਦਰਤ ਬਣੀ ਹੈ ਸਾਰੀ ਨਾਸ ਹੋਣ ਵਾਲੀ ਹੈ, ਜੋ ਘੜਿਆ ਟੁੱਟਣਾ ਹੈ। ਇੱਕੋ ਇੱਕ ਪ੍ਰਭੂ ਪਰਮਾਤਮਾ ਜਿਹੜਾ ਅਬਿਨਾਸੀ ਹੈ, ਉਹ ਨਾਸ ਨਹੀਂ ਹੁੰਦਾ, ਉਹ ਸਦਾ ਕਾਇਮ ਰਹਿੰਦਾ। ਅਗਲੇ ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਹੋਰ ਜਿਸ ਵਿਅਕਤੀ ਨੂੰ ਉਹ ਪ੍ਰਭੂ ਪੈਦਾ ਕਰਦਾ ਹੈ ਤੇ ਫਿਰ ਮਿਟਾ ਦਿੰਦਾ ਹੈ, ਉਸ ਨੂੰ ਮੈਂ ਪਰਮਾਤਮਾ ਦੇ ਤੁਲ ਨਹੀਂ ਮੰਨਦਾ। ਹੋਰ ਜਿਸ ਵਿਅਕਤੀ ਨੂੰ ਉਹ ਪ੍ਰਭੂ ਪੈਦਾ ਕਰਦਾ ਹੈ ਤੇ ਫਿਰ ਮਿਟਾ ਦਿੰਦਾ ਹੈ, ਉਸ ਨੂੰ ਮੈਂ ਪਰਮਾਤਮਾ ਦੇ ਤੁਲ ਨਹੀਂ ਸਮਝਦਾ। ਕਿਉਂਕਿ ਲੋਕ ਸਮਝੀ ਬੈਠੇ ਨਾ ਵੱਖਰੇ ਵੱਖਰੇ ਰੱਬ ਬਣਾਏ ਹੋਏ ਨੇ। ਪਰ ਮਹਾਰਾਜ ਇੱਥੇ ਸਮਝਾਉਂਦੇ ਨੇ ਵੀ ਜੋ ਪ੍ਰਭੂ ਪਰਮਾਤਮਾ ਨੇ ਚੀਜ਼ ਪੈਦਾ ਕੀਤੀ ਆ, ਉਹ ਕਰਕੇ ਉਹਨੂੰ ਮਿਟਾ ਵੀ ਦਿੰਦਾ, ਉਹ ਪਰਮਾਤਮਾ ਨਹੀਂ ਹੋ ਸਕਦਾ। ਪ੍ਰਭੂ ਪਰਮਾਤਮਾ ਇੱਕ ਅਵਿਨਾਸ਼ੀ ਹਸਤੀ ਹੈ, ਉਹ ਸਦਾ ਥਿਰ ਰਹਿੰਦਾ, ਸੰਸਾਰ ਰਹੇ ਨਾ ਰਹੇ ਉਹ ਸੁੰਨ ਸਮਾਧੀ ਵਿੱਚ ਫੇਰ ਵੀ ਹੈ। ਜਿਹੜਾ ਕੁਦਰਤ ਨੂੰ ਬਣਾਉਣ ਵਾਲਾ ਹੈ ਕਾਦਰ। ਅੱਗੇ ਮਹਾਰਾਜ ਦੱਸਦੇ ਨੇ, ਓੰਕਾਰ ਲਖੇ ਜੋ ਕੋਈ, ਸੋਈ ਲੱਖ ਮੇਟਣਾ ਨਾ ਹੋਈ। ਮਹਾਰਾਜ ਕਹਿੰਦੇ ਜੇ ਕੋਈ ਮਨੁੱਖ ਉਸ ਸਰਬ ਵਿਆਪਕ ਪਰਮਾਤਮਾ ਨੂੰ ਸਮਝ ਲਏ, ਭਾਵ ਆਪਣੇ ਅੰਦਰ ਅਨੁਭਵ ਕਰ ਲਏ, ਤਾਂ ਉਸ ਨੂੰ ਸਮਝਿਆ ਉਸ ਮਨੁੱਖ ਦੀ ਉਸ ਉੱਚੀ ਆਤਮਿਕ ਸੁਰਤ ਦਾ ਨਾਸ ਨਹੀਂ ਹੁੰਦਾ। ਜਿਹੜੀ ਉੱਚੀ ਸੁਰਤ ਬਣ ਜਾਂਦੀ ਨਾ, ਪ੍ਰਭੂ ਪਰਮਾਤਮਾ ਦੇ ਨਾਲ ਮੇਲ ਜੋਲ ਹੋ ਜਾਂਦਾ, ਉਹ ਸੁਰਤ ਨਾਸ ਨਹੀਂ ਹੁੰਦੀ, ਕਿਉਂਕਿ ਆਪਣੇ ਕੋਲੇ ਪ੍ਰਤੱਖ ਹੈ ਪੈਂਤੀ ਮਹਾਂਪੁਰਖਾਂ ਦੀ ਬਾਣੀ, ਕਿਉਂਕਿ ਇਹਨਾਂ ਦੀ ਸੁਰਤ ਪ੍ਰਭੂ ਪਰਮਾਤਮਾ ਨਾਲ ਜੁੜੀ ਹੋਈ ਹੈ ਅਤੇ ਸਦਾ ਹੀ ਸੁਰਤ ਇਹਨਾਂ ਦੀ ਕੰਮ ਕਰਦੀ। ਆਪਾਂ ਇਹਨਾਂ ਦੇ ਬਚਨਾਂ ਤੋਂ ਸਿੱਖਿਆ ਲੈ ਰਹੇ ਹਾਂ। ਅਤੇ ਜੀਵਨ ਸਫਲਾ ਕਰਨਾ ਤਾਂ ਭਾਈ ਜੇ ਕਿਸੇ ਦਾ ਮਨ ਚਾਹੁੰਦਾ ਵੀ ਮੈਂ ਜੀਵਨ ਸਫਲਾ ਕਰ ਲਵਾਂ, ਮਰਨ ਜੰਮਣ ਦੇ ਗੇੜ ਚੋਂ ਨਿਕਲਾਂ, ਚੁਰਾਸੀ ਦੇ ਗੇੜ ਚੋਂ, ਤਾਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਅਤੇ ਗੁਰੂ ਦੀ ਬਾਣੀ ਨਾਲ ਜੁੜਨਾ ਪਏਗਾ। ਅਤੇ ਜੇ ਆਪਾਂ ਆਈ ਗਈ ਸਮਝਦੇ ਹਾਂ ਵੀ ਚੱਲ ਕੋਈ ਨਾ ਬਸ ਆਪਾਂ ਜਾਇਆ ਮੱਥਾ ਟੇਕ ਆਂਦਾ, ਇਹ ਵੱਡ ਬਹੁਤ ਵੱਡਾ ਪੁੰਨ ਸਮਝਦੇ ਹਾਂ ਆਪਾਂ ਵੀ ਮੱਥਾ ਟੇਕ ਲਿਆ ਬਸ ਬਣ ਗਈ ਗੱਲ, ਬਸ ਮਾਘ ਦੇ ਮਹੀਨੇ ਆਪਾਂ ਜਾਏ ਅਤੇ ਸਾਰੇ ਸਾਲ ਦੀ ਬੰਦਗੀ ਹੋ ਗਈ। ਨਹੀਂ, ਮਹਾਰਾਜ ਕਹਿੰਦੇ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਵੀ ਖਾਂਦਿਆਂ ਪੀਂਦਿਆਂ ਪੈਂਦਿਆਂ ਸੌਂਦਿਆਂ ਪ੍ਰਭੂ ਪਰਮਾਤਮਾ ਤੈਨੂੰ ਯਾਦ ਰਹੇ। ਗੁਰਬਾਣੀ ਤਾਂ ਇਹ ਕਹਿੰਦੀ ਹੈ। ਮਹਾਰਾਜ ਕਹਿੰਦੇ ਨਾ, ਕੱਕਾ ਕਿਰਨ ਕਮਲ ਮਹਿ ਪਾਵਾ, ਸਾਸ ਗਰਾਸ ਸੰਪਟ ਨਹੀਂ ਆਵਾ। ਹੁਣ ਧਿਆਨ ਨਾਲ ਗੱਲ ਸੁਣਨ ਵਾਲੀ, ਜਿਹੜੀ ਆਪਾਂ ਸਾਸ ਗਰਾਸ ਦੀ ਗੱਲ ਕਰੀ ਆ, ਉਹ ਪੰਕਤੀ ਆ ਗਈ ਅੱਗੇ। ਮਹਾਰਾਜ ਕਹਿੰਦੇ ਜੇ ਮੈਂ ਗਿਆਨ ਰੂਪ ਸੂਰਜ ਦੀ ਕਿਰਨ ਹਿਰਦੇ ਰੂਪ ਕੌਲ ਫੁੱਲ ਵਿੱਚ ਟਿਕਾ ਲਵਾਂ, ਹਿਰਦਾ ਰੂਪ ਕਮਲ ਦਾ ਫੁੱਲ, ਕੌਲ ਫੁੱਲ, ਮਹਾਰਾਜ ਕਹਿੰਦੇ ਵੀ ਜੇ ਮੈਂ ਉਹ ਕਿਰਨ ਟਿਕਾ ਲਵਾਂ, ਫੇਰ ਸਾਸ ਗਰਾਸ ਸੰਪਟ ਨਹੀਂ ਆਵਾਂ, ਤਾਂ ਮਾਇਆ ਰੂਪ ਚੰਦਰਮਾ ਦੀ ਚਾਨਣੀ ਨਾਲ ਉਹ ਖਿੜਿਆ ਹੋਇਆ ਹਿਰਦਾ ਫੁੱਲ ਮੁੜ ਮਿਟਿਆ ਨਹੀਂ ਜਾਂਦਾ, ਮੁੜ ਨਹੀਂ ਮਿਟਦਾ ਉਹ। ਜੇ ਗੁਰੂ ਦੇ ਗਿਆਨ ਦਾ ਜਦੋਂ ਦੀਵਾ ਜਗ ਪਿਆ ਨਾ ਹਿਰਦੇ ਘਰ ਵਿੱਚ, ਫਿਰ ਬੁਝਦਾ ਨਹੀਂ ਉਹ। ਪਰ ਜਗਾਉਣ ਦੀ ਜ਼ਰੂਰਤ ਹੈ। ਗੁਰੂ ਦੇ ਗਿਆਨ ਦਾ ਦੀਵਾ ਜਗਣਾ ਕਿਵੇਂ ਆ? ਸਤਸੰਗ ਕਰਕੇ, ਗੁਰੂ ਦੀ ਗੱਲ ਧਿਆਨ ਨਾਲ ਸੁਣਾਂਗੇ। ਆਪਣੇ ਝਮੇਲਿਆਂ ਨੂੰ ਘਰੇ ਛੱਡ ਆਇਆ ਕਰਕੇ। ਜਦੋਂ ਆਪਾਂ ਆਉਂਦੇ ਹਾਂ ਨਾ ਗੁਰੂ ਘਰ ਵਿੱਚ, ਜੋ ਵੀ ਘਰ ਦੇ ਝਮੇਲੇ ਆ ਉਹਨੂੰ ਬਾਹਰ ਛੱਡ ਦਿਓ ਅਤੇ ਗੁਰੂ ਦੀ ਗੱਲ ਸੁਣਨ ਲੱਗੇ ਪੰਦਰਾਂ ਵੀਹ ਮਿੰਟ ਜਿੰਨਾ ਚਿਰ ਬੈਠਦੇ ਹਾਂ ਆਪਾਂ।
ਕਿਉਂਕਿ ਆਪਾਂ ਸਾਰੇ ਕੰਮਾਂ ਲਈ ਫੁੱਲ ਤੋਂ ਵੱਧ ਤੋਂ ਵੱਧ ਟਾਈਮ ਦਿੰਦੇ ਹਾਂ, ਪਰ ਗੁਰੂ ਦੇ ਸ਼ਬਦ ਦੀ ਵਿਚਾਰ ਸੁਣਨ ਵਾਸਤੇ ਜਾਂ ਗੁਰੂ ਦੇ ਗਿਆਨ ਵਾਸਤੇ ਅਸੀਂ ਟਾਈਮ ਨਹੀਂ ਕੱਢਦੇ। ਪ੍ਰਭੂ ਪਰਮਾਤਮਾ ਦੇ ਨਾਮ ਵਾਸਤੇ ਨਹੀਂ ਟਾਈਮ ਨਿਕਲਦਾ। ਜੇ ਕਿਤੇ ਟਾਈਮ ਕੱਢਿਆ ਜਾਵੇ ਪੰਦਰਾਂ ਵੀਹ ਮਿੰਟ ਦੀ, ਥੋੜ੍ਹੀ ਜਿਹੀ ਥੋੜ੍ਹਾ ਚਿਰ ਹੀ ਸੰਗਤ ਜੀਵਨ ਬਦਲ ਦਿੰਦੀ ਹੈ, ਜੇ ਧਿਆਨ ਨਾਲ ਗੁਰੂ ਦੀ ਗੱਲ ਸੁਣੀ ਜਾਵੇ ਤਾਂ। ਮਹਾਰਾਜ ਨੇ ਸਮਝਾਇਆ, ਸਾਸ ਗਰਾਸ ਸੰਪਟ ਨਹੀਂ ਆਵਾਂ। ਜੇ ਗੁਰੂ ਦਾ ਗਿਆਨ ਪੱਲੇ ਆ ਗਿਆ ਨਾ, ਗੁਰੂ ਦੇ ਗਿਆਨ ਦੀ ਕਿਰਨ ਦੇ ਨਾਲ ਸਾਡਾ ਕਮਲ ਫੁੱਲ ਖਿੜ ਗਿਆ ਹਿਰਦੇ ਦਾ, ਗਿਆਨ ਰੂਪੀ ਕਮਲ ਫੁੱਲ ਖਿੜ ਪਿਆ ਹਿਰਦੇ ਘਰ ਵਿੱਚ, ਤਾਂ ਦੁਬਾਰੇ ਨਹੀਂ ਉਹ ਬੰਦ ਹੋਏਗਾ, ਬੁਝੇਗਾ ਨਹੀਂ ਫੁੱਲ, ਕਮਲਾਏਗਾ ਨਹੀਂ, ਕਹਿ ਦਿੰਦੇ ਐਂ ਐਂ ਸਮਝ ਲਓ। ਅਰ ਜੇ ਤਹਾਂ ਕੁਸਮ ਰਸ ਪਾਵਾਂ। ਮਹਾਰਾਜ ਕਹਿੰਦੇ ਅਤੇ ਜੇ ਕਦੇ ਮੈਂ ਉਸ ਖੜਾਓ ਦੀ ਹਾਲਤ ਵਿੱਚ ਅੱਪੜ ਕੇ ਉਸ ਖਿੜੇ ਹੋਏ ਹਿਰਦੇ ਰੂਪ ਕੌਲ ਫੁੱਲ ਦਾ ਆਨੰਦ ਵੀ ਮਾਣ ਸਕਾਂ। ਇਹ ਫਿਰ ਆਨੰਦ ਜਦੋਂ ਆਉਂਦਾ ਨਾ ਗੁਰੂ ਦੇ ਗਿਆਨ ਦਾ, ਪ੍ਰਭੂ ਪਰਮਾਤਮਾ ਦੇ ਨਾਮ ਦਾ ਜਦੋਂ ਆਨੰਦ ਆਉਂਦਾ ਅੰਦਰੇ ਅੰਦਰ ਹੀ, ਉਹੀ ਹਿਰਦਾ ਜਾਣਦਾ ਜਿਹਦੇ ਅੰਦਰ ਖੜਾਓ ਆਉਂਦਾ ਹੈ। ਖੜਾਓ ਦਾ ਮਤਲਬ ਵੀ ਜਿਹਦੇ ਅੰਦਰ ਗੁਰੂ ਦੇ ਗਿਆਨ ਦਾ ਫੁੱਲ ਖਿੜਦਾ ਹੈ ਉਹੀ ਜਾਣਦਾ, ਦੂਜੇ ਨੂੰ ਤਾਂ ਫਿਰ ਕਮਲਾ ਜਿਹਾ ਹੀ ਲੱਗਦਾ ਹੁੰਦਾ। ਕਿਉਂਕਿ ਇਸੇ ਭਗਤ ਕਬੀਰ ਦੀ ਬਾਣੀ ਵਿੱਚ ਹੀ ਦੱਸਿਆ ਭਗਤ ਜੀ ਨੇ ਵੀ ਲੋਕੀ ਤਾਂ ਮੈਨੂੰ ਬੌਰਾ ਕਹਿੰਦੇ ਨੇ, ਬੌਰੇ ਦਾ ਮਤਲਬ ਕਮਲਾ, ਵੀ ਇਹ ਤਾਂ ਕਮਲਾ ਹੋ ਗਿਆ। ਉਸ ਅਵਸਥਾ ਵਿੱਚ ਜਦੋਂ ਜਾਂਦਾ ਨਾ ਮਨੁੱਖ, ਤੇ ਫਿਰ ਉਹਨੂੰ ਕਮਲਾ ਹੀ ਕਹਿੰਦੇ ਹੁੰਦੇ ਨੇ ਲੋਕ। ਜਾਂ ਜਾਂ ਜੇ ਜਾਂ ਕਮੈਂਟ ਕਰਨ ਵਾਲੇ ਕਹਿੰਦੇ ਹੁੰਦੇ ਇਹ ਨਵਾਂ ਹੀ ਗਿਆਨੀ ਜੰਮ ਪਿਆ, ਕਮੈਂਟ ਕਰਨ ਵਾਲੇ ਇਹ ਵੀ ਕਹਿੰਦੇ ਹੁੰਦੇ ਨੇ। ਪਰ ਨਹੀਂ ਭਾਈ, ਜੇ ਕੋਈ ਗੁਰੂ ਦੀ ਗੱਲ ਭੈਣ ਜਾਂ ਕੋਈ ਭਾਈ ਸੁਣਾਉਂਦਾ, ਉਹ ਸਤਿਕਾਰਯੋਗ ਹੈ, ਗੁਰਬਾਣੀ ਵਿੱਚ ਪੰਕਤੀ ਹੈ। ਮਹਾਰਾਜ ਕਹਿੰਦੇ ਉਹਨੂੰ ਤਾਂ ਮੈਂ ਆਪਣਾ ਸਿਰ ਵੱਢ ਕੇ ਮੂਹੜਾ ਬਣਾ ਦਿਆਂ ਉਹਦੇ ਬੈਠਣ ਵਾਸਤੇ ਜਿਹੜਾ ਗੁਰੂ ਦੀ ਗੱਲ ਸੁਣਾਉਂਦਾ। ਇੰਨੀ ਇੰਨਾ ਸਤਿਕਾਰ ਦਿੰਦੇ ਨੇ ਗੁਰੂ ਜੀ ਜਿਹੜਾ ਕੋਈ ਗੁਰੂ ਦੀ ਗੱਲ ਸੁਣਾਉਂਦਾ। ਪਰ ਮੈਂ ਇੱਥੇ ਵੇਖਦਾ ਵੀ ਹਾਂ, ਸੁਣਦਾ ਵੀ ਹਾਂ, ਜੇ ਕੋਈ ਗੁਰੂ ਦੀ ਗੱਲ ਸੁਣਾਉਂਦਾ ਤਾਂ ਉਹਨੂੰ ਫਿਰ ਉਹਦੀਆਂ ਲੱਤਾਂ ਖਿੱਚਣ ਨੂੰ ਲੈ ਵੱਡਾ ਗਿਆਨੀ ਜੰਮ ਪਿਆ, ਐਂ ਕਿਵੇਂ ਹੁੰਦਾ, ਕਦੋਂ ਦਾ ਤਾਂ ਚੱਲਦਾ ਹੁੰਦਾ, ਇਹ ਤਾਂ ਰੀਤਾਂ ਚੱਲਦੀਆਂ ਆਉਂਦੀਆਂ ਨੇ। ਪਰ ਗੁਰੂ ਜੀ ਕਹਿੰਦੇ ਆ ਜਾ ਲੋ ਐਸੀ ਰੀਤ ਜਿੱਤ ਮੈਂ ਪਿਆਰਾ ਵਿਸਰੇ। ਮਹਾਰਾਜ ਕਹਿੰਦੇ ਇਹੋ ਜਿਹੀਆਂ ਰਹੁ ਰੀਤੀਆਂ ਨੂੰ ਮਚਾ ਦੇ, ਪਰ ਇਹ ਅੱਗ ਲਾ ਦੇ ਜਿਹੜੀਆਂ ਤੈਨੂੰ ਪ੍ਰਮਾਤਮਾ ਨਾਲੋਂ ਤੋੜਦੀਆਂ ਨੇ। ਇਹ ਜਦੋਂ ਗੁਰਬਾਣੀ ਆਪਾਂ ਪੜ੍ਹਾਂ ਸੁਣਾਂਗੇ ਭਾਈ, ਉਦੋਂ ਆਪਾਂ ਨੂੰ ਸਮਝ ਆਉਣੀ ਹੈ, ਨਹੀਂ ਤਾਂ ਆਪਾਂ ਆਪ ਮੁਹਾਰੀਆਂ ਕਰਦਾ ਫਿਰਦਾ ਇਨਸਾਨ। ਮੈਂ ਵੀ ਫਿਰਦਾ ਸੀ ਆਪ ਮੁਹਾਰੀਆਂ ਕਰਦਾ, ਕਿਤੇ ਮੂੰਹ ਚੱਕ ਲਿਆ ਜਰਗ ਨੂੰ ਤੁਰ ਗਏ, ਕਿਤੇ ਨਿਗਾਹੇ ਤੁਰ ਗਏ, ਕਿਤੇ ਕੋਟਲੇ ਤੁਰ ਗਏ, ਕਿਤੇ ਕਿਧਰੇ ਤੁਰ ਗਏ, ਕਿਤੇ ਜੰਡ 'ਤੇ ਤੁਰੇ ਰਹਿਣਾ ਹਰ ਤੇ ਹਰ ਐਤਵਾਰ ਤੇਲ ਪਾਉਣ।
ਦਰਖਤ ਨੂੰ ਪਾਣੀ ਪਾਈਦਾ, ਪਰ ਸਾਡੀ ਬੁੱਧੀ ਇਹੋ ਜਿਹੀ ਸੀ, ਤੇਲ ਪਾ ਪਾ ਕੇ ਸਾੜ ਤੇ ਜੰਡ ਅਸੀਂ, ਕਿੰਨੇ ਸੋਹਣੇ ਦਰਖਤ ਹੁੰਦੇ ਆ ਇਹ। ਕਿਉਂਕਿ ਗਿਆਨ ਤੋਂ ਬਿਨਾਂ ਇਸੇ ਕੰਮ 'ਚ ਹੀ ਲੱਗਿਆ ਰਹਿੰਦਾ ਮਨੁੱਖ। ਜਦੋਂ ਗੁਰਬਾਣੀ ਪੜ੍ਹਨ ਸੁਣਨ ਲੱਗ ਗਿਆ, ਫਿਰ ਇਹ ਸਭ ਕੁਛ ਨਿਕਲ ਜਾਂਦਾ ਹਿਰਦੇ ਘਰ ਵਿੱਚੋਂ, ਘਰ ਵਿੱਚੋਂ ਨਿਕਲ ਜਾਂਦਾ ਇਹ ਵਹਿਮ ਭਰਮ ਕਰਮ ਕਾਂਡ ਸਾਰੇ। ਪੈਂਚਕਾਂ ਦੀਆਂ ਵਿਚਾਰਾਂ ਕਰੀ ਜਾਣੀਆਂ, ਗੰਢ ਮੂਲ ਆ ਜੀ, ਆ ਰਾਹੂ ਕੇਤੂ ਆ ਜੀ, ਆ ਸਾੜ ਸਤੀ ਆ ਜੀ, ਸਾਰਾ ਹੀ ਘੇਰਾ ਪਾਇਆ ਹੋਇਆ ਸੀ ਇਹ। ਜਦੋਂ ਗੁਰੂ ਦਾ ਗਿਆਨ ਆ ਗਿਆ ਤੇ ਜਿਵੇਂ ਬੀਬੀਆਂ ਕੂੜਾ ਹੂੰਝ ਕੇ ਨਹੀਂ ਸੁੱਟ ਦਿੰਦੀਆਂ ਬਾਹਰ ਵਿਹੜੇ 'ਚੋਂ, ਉਹ ਗੁਰੂ ਦੇ ਗਿਆਨ ਨੇ ਸਾਰੇ ਵਹਿਮ ਭਰਮ ਕਰਮ ਕਾਂਡ ਸਾਰੇ ਹੂੰਝ ਕੇ ਸੁੱਟ ਤੇ ਬਾਹਰ। ਹੁਣ ਇੱਕੋ ਇੱਕ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਹੁਣ ਗੁਰੂ ਮਹਾਰਾਜ ਨੇ ਇੰਨੀ ਕਿਰਪਾ ਕਰਤੀ, ਬਸ ਗੁਰੂ ਗੁਰੂ ਹੀ ਹੈ, ਗੁਰੂ ਤੋਂ ਬਿਨਾਂ ਹੋਰ ਕਿਸੇ ਨਾਲ ਕੋਈ ਸੰਬੰਧ ਨਹੀਂ, ਕਿਸੇ ਦੇਵੀ ਦੇਵਤੇ, ਕਿਸੇ ਬਾਬੇ ਪੀਰ ਨਾਲ। ਇਹ ਬਣਦੀ ਆ ਅਵਸਥਾ ਉਦੋਂ ਜਦੋਂ ਗੁਰੂ ਦਾ ਗਿਆਨ ਪੱਲੇ ਆਉਂਦਾ ਜੀ। ਹੁਣ ਆਏਂ ਨਾ ਕਹਿ ਦਿਓ ਵੱਡਾ ਗਿਆਨੀ ਜੰਮ ਪਿਆ ਤੂੰ, ਮੈਂ ਪਹਿਲਾਂ ਗੱਲ ਕਹੀ ਐ। ਮਹਾਰਾਜ ਕਹਿੰਦੇ ਅਰਜੇ ਤਹਾਂ ਕੁਸਮ ਰਸ ਪਾਵਾਂ, ਕਹੇ ਕਹਾ ਕਹਿ ਕਾ ਸਮਝਾਵਾਂ। ਹੁਣ ਇਹ ਪੰਕਤੀ ਦੀ ਆਪਾਂ ਨੂੰ ਪੂਰੀ ਸਮਝ ਨਹੀਂ, ਜਦੋਂ ਆਪਾਂ ਅਰਥ ਸਮਝਾਂਗੇ ਉਦੋਂ ਸਮਝ ਆ ਜਾਂਦੀ ਹੈ। ਮਹਾਰਾਜ ਕਹਿੰਦੇ ਅਤੇ ਜੇ ਕਦੇ ਮੈਂ ਉਸ ਖੜਾਓ ਦੀ ਹਾਲਤ ਵਿੱਚ ਅੱਪੜ ਕੇ ਉਸ ਖਿੜੇ ਹੋਏ ਹਿਰਦੇ ਰੂਪ ਕੌਲ ਫੁੱਲ ਦਾ ਆਨੰਦ ਵੀ ਮਾਣ ਸਕਾਂ ਤਾਂ ਮਹਾਰਾਜ ਦੱਸਦੇ ਨੇ ਨੋਟ, ਸੂਰਜ ਚੜ੍ਹਨ 'ਤੇ ਕੌਲ ਫੁੱਲ ਖਿੜਦਾ ਹੈ, ਕਮਲ ਦਾ ਫੁੱਲ ਸੂਰਜ ਚੜ੍ਹਨ 'ਤੇ ਖਿੜਦਾ, ਉਹ ਨਹੀਂ ਤਾਂ ਚਿੱਕੜ ਵਿੱਚ ਹੀ ਰਹਿੰਦਾ, ਚਿੱਕੜ ਵਿੱਚੋਂ ਹੀ ਆਪਦੀਆਂ ਜ਼ਰੂਰਤਾਂ ਪੂਰੀਆਂ ਕਰਨਾ। ਆਪਾਂ ਵੀ ਕਮਲ ਦੇ ਫੁੱਲ ਦੀ ਤਰ੍ਹਾਂ ਰਹਿਣਾ ਸੰਸਾਰ ਵਿੱਚ ਹੀ ਆ, ਆ ਸਰੀਰਕ ਲੋੜਾਂ ਆਪਾਂ ਸੰਸਾਰ ਤੋਂ ਹੀ ਪੂਰੀਆਂ ਕਰਨੀਆਂ, ਪਰ ਜਿਵੇਂ ਕਮਲ ਦਾ ਫੁੱਲ ਸੂਰਜ ਚੜ੍ਹਨ 'ਤੇ ਖਿੜਦਾ ਹੈ, ਉਵੇਂ ਹਿਰਦੇ ਦਾ ਕਮਲ ਫੁੱਲ ਵੀ ਗੁਰੂ ਦੇ ਗਿਆਨ ਨਾਲ ਖਿੜਨਾ ਭਾਈ। ਇਹ ਸਮਝਾਉਣਾ ਕੀਤਾ, ਉਹਦੀ ਕਥਾ ਨਹੀਂ ਕੋਈ ਸੁਣਾ ਰਹੇ ਗੁਰੂ ਜੀ ਕੌਲ ਫੁੱਲ ਦੀ, ਕਮਲ ਦੇ ਫੁੱਲ ਦੀ ਉਦਾਹਰਨਾਂ ਦੇ ਕੇ ਆਪਾਂ ਨੂੰ ਸਮਝਾ ਰਹੇ ਨੇ ਵੀ ਜਿਵੇਂ ਮਹਾਰਾਜ ਕਹਿੰਦੇ ਨਾ, ਸੂਰਜ ਚੜ੍ਹਨ 'ਤੇ ਕੌਲ ਫੁੱਲ ਖਿੜਦਾ ਹੈ ਅਤੇ ਰਾਤ ਵੇਲੇ ਚੰਦਰਮਾ ਚੜ੍ਹਿਆ ਫਿਰ ਮਿਟ ਜਾਂਦਾ ਹੈ। ਕੌਲ ਫੁੱਲ ਦਿਨੇ ਖਿੜਦੇ ਹਨ ਅਤੇ ਕਮੀਆਂ ਰਾਤ ਨੂੰ ਕਮੀਆਂ ਰਾਤ ਨੂੰ ਖਿੜਦੀਆਂ ਹਨ। ਕਮੀਆਂ ਦਾ ਮਤਲਬ ਵੀ ਜਿੰਨੀ ਬੇਕਾਰੀ ਬਿਰਤੀ ਆ, ਮਾੜੇ ਕੰਮ ਆ, ਇਹ ਹਨੇਰੇ ਵਿੱਚ ਹੀ ਹੁੰਦੇ ਨੇ। ਹਨੇਰਾ ਕਿਹੜਾ? ਜਦੋਂ ਗੁਰੂ ਦਾ ਗਿਆਨ ਪੱਲੇ ਨਹੀਂ ਹੈ, ਅਗਿਆਨਤਾ ਦਾ ਹਨੇਰਾ ਮਨੁੱਖ ਦੇ ਅੰਦਰ ਜਦੋਂ ਪਿਆ ਰਹਿੰਦਾ ਤੇ ਫਿਰ ਕਮੀਆਂ ਹੀ ਕਮੀਆਂ ਖਿੜਦੀਆਂ ਨੇ। ਮਾੜੀ ਵਹਿਬਤ, ਮਾੜਾ ਦੇਖਣਾ, ਮਾੜਾ ਸੁਣਨਾ, ਮਾੜਾ ਬੋਲਣਾ, ਨਿੰਦਿਆ, ਚੁਗਲੀ, ਈਰਖਾ, ਦਵੈਦ। ਇਹ ਜਦੋਂ ਗੁਰੂ ਦੇ ਗਿਆਨ ਦਾ ਚਾਨਣ ਨਹੀਂ ਹੁੰਦਾ, ਅਗਿਆਨਤਾ ਦਾ ਹਨੇਰਾ ਹੁੰਦਾ ਵਾ ਹਿਰਦੇ ਘਰ ਵਿੱਚ, ਤੇ ਉਦੋਂ ਇਹ ਸਭ ਕੁਛ ਖਿੜ ਪੈਂਦਾ। ਤੇ ਜਿਹੜਾ ਕਮਲ ਦਾ ਫੁੱਲ ਆ, ਗੁਰੂ ਦੇ ਗਿਆਨ ਦਾ ਫੁੱਲ ਖਿੜਨਾ ਹਿਰਦੇ ਘਰ ਵਿੱਚ, ਉਹ ਗੁਰੂ ਦੇ ਗਿਆਨ ਦੇ ਸੂਰਜ ਦੀਆਂ ਕਿਰਨਾਂ ਨਾਲ ਖਿੜਨਾ ਹੈ।
ਇਸ ਤਰ੍ਹਾਂ ਸਮਝਾਉਣਾ ਕੀਤਾ ਗੁਰੂ ਸਾਹਿਬ ਨੇ ਵੀ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਤਾਂ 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 ਉਸ ਦਾ ਬਿਆਨ ਕਥਨ ਤੋਂ ਪਰੇ ਹੈ, ਉਹ ਮੈਂ ਆਖ ਕੇ ਕੀ ਸਮਝਾ ਸਕਦਾ ਹਾਂ। ਭਗਤ ਜੀ ਕਹਿੰਦੇ ਨੇ ਵੀ ਇਹ ਆਖ ਕੇ ਸਮਝਾਇਆ ਨਹੀਂ ਜਾ ਸਕਦਾ। ਇਹ ਤਾਂ ਜਦੋਂ ਸਾਡੀ ਸੁਰਤ ਜੁੜਦੀ ਹੈ ਨਾ ਗੁਰੂ ਦੀ ਗੱਲ ਸੁਣਨ ਵਿੱਚ, ਗੁਰੂ ਦਾ ਗਿਆਨ ਪੱਲੇ ਬੰਨਾਂਗੇ ਤਾਂ ਸਾਡੇ ਹਿਰਦੇ ਘਰ ਦਾ ਕੌਲ ਫੁੱਲ ਖਿੜਨਾ, ਨਹੀਂ ਤਾਂ ਭਾਈ ਹਨੇਰੇ ਦੇ ਵਿੱਚ ਤਾਂ ਕਮੀਆਂ ਹੀ ਕਮੀਆਂ, ਕਮੀਆਂ ਹੀ ਕਮੀਆਂ ਇਕੱਠੀਆਂ ਹੋਈ ਜਾਣਗੀਆਂ ਹਿਰਦੇ ਘਰ ਵਿੱਚ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਮਹਾਰਾਜ ਦੱਸਦੇ ਨੇ, ਖੱਖਾ ਇਹ ਖੋੜ ਮਨ ਆਵਾ, ਖੋੜੇ ਛਾੜਨਾ ਦਹਿ ਦਿਸ ਧਾਵਾਂ। ਇਹ ਬਵੰਜਾ ਅੱਖਰਾਂ ਦੀ ਵਿਆਖਿਆ ਚੱਲਦੀ ਹੈ ਜੀ। ਬਾਵਨ ਅੱਖਰੀ ਬਾਣੀ ਦਾ ਨਾਂ ਬਾਵਨ ਅੱਖਰੀ ਆ, ਬਵੰਜਾ ਅੱਖਰਾਂ ਦੀ ਵਿਆਖਿਆ ਕਰਦੇ ਨੇ ਗੁਰੂ ਜੀ। ਮਹਾਰਾਜ ਕਹਿੰਦੇ ਨਾ, ਤਾਂ ਇਸ ਆਲਣੇ ਭਾਵ ਪ੍ਰਭੂ ਚਰਨਾਂ ਨੂੰ ਛੱਡ ਕੇ ਦਸੀਂ ਪਾਸੀਂ ਨਹੀਂ ਦੌੜਦਾ। ਜਦੋਂ ਗੁਰੂ ਦਾ ਗਿਆਨ ਹੁੰਦਾ ਫਿਰ ਦਸਾਂ ਦਿਸ਼ਾਵਾਂ ਵਿੱਚ ਨਹੀਂ ਮਨ ਦੌੜਦਾ, ਇੱਕ ਥਾਂ ਟਿਕਿਆ ਰਹਿੰਦਾ। ਤੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਖਸਮੇ ਜਾਣ ਖਿਮਾ ਕਰ ਰਹੇ। ਮਹਾਰਾਜ ਦੱਸਦੇ ਨੇ, ਖਸਮ ਪ੍ਰਭੂ ਨਾਲ ਸਾਂਝ ਪਾ ਕੇ ਖਿਮਾ ਦੇ ਸੋਮੇ ਪ੍ਰਭੂ ਵਿੱਚ ਟਿਕਿਆ ਰਹਿੰਦਾ ਹੈ ਮਨ। ਜਦੋਂ ਮਨ ਟਿਕਦਾ ਹੈ, ਮਹਾਰਾਜ ਕਹਿੰਦੇ ਫਿਰ ਤੋ ਹੋਏ ਲਿਖਿਆਓ ਅਖੇ ਪਦ ਲਹੇ। ਕਈ ਰੁੱਖਾਂ ਦੇ ਟਾਹਣ ਅੰਦਰੋਂ ਪੋਲੇ ਹੋ ਜਾਂਦੇ ਹਨ ਤੇ ਉਹਨਾਂ ਵਿੱਚ ਖੋੜਾ ਖਾਲੀ ਪੋਲੇ ਥਾਂ। ਬਣ।